ਪਿੰਡ ਮਹੇੜੂ ਵਿਖੇ ਸੰਤ ਬਾਬਾ ਬੂਟਾ ਸਿੰਘ ਜੀ ਦੇ ਅਸਥਾਨ ਤੇ ਸਾਲਾਨਾ ਜੋੜ ਮੇਲਾ ਸਮੂਹ ਸੰਗਤਾਂ ਅਤੇ NRI ਵੀਰਾਂ ਦੇ ਸਹਿਯੋਗ ਨਾਲ ਬਾਬਾ ਸਤਨਾਮ ਸਿੰਘ ਜੀ ਦੇ ਪਰਿਵਾਰ ਵੱਲੋਂ ਸ਼ਰਧਾ ਨਾਲ ਮਨਾਇਆ ਗਿਆ। ਇਸ ਮੌਕੇ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ। ਉਪਰੰਤ ਰਾਗੀ, ਢਾਡੀ, ਕਵੀਸ਼ਰ ਜਥਿਆਂ ਨੇ ਦੋਵੇਂ ਦਿਨ ਸੰਗਤਾਂ ਨੂੰ ਗੁਰੂ ਜਸ ਰਾਹੀਂ ਨਿਹਾਲ ਕੀਤਾ। ਲੰਗਰ ਅਤੁੱਟ ਵਰਤਾਇਆ ਗਿਆ। ਰਿਪੋਰਟ ਸੁਰਿੰਦਰ ਛਾਬੜਾ, ਸੀਨੀਅਰ ਪੱਤਰਕਾਰ, ਮਹਿਤਪੁਰ।
ਜ਼ਿੰਦਗੀ ਦੀ ਸਾਡੀਆਂ ਕਰੋ ਪੂਰੀਆਂ ਆਸਾਂ। ਇਹ ਬਾਜਾਂ ਵਾਲੇ ਨੇ ਮੁੜ ਕੇ ਭੁੱਲ ਕਰੀ ਨਾ ਕੋਈ। ਸੁਣ ਤਰਲਾ ਬੇਲੀ ਦਾ, ਮੰਨ ਲਈ ਸਤਿਗੁਰ। ਉੱਚੇ ਹੁੰਦੇ ਸਾਧੂ ਜਨਮ ਮਰਨ ਦੇ ਚੱਕਰਾਂ ਤੋਂ, ਉੱਚੇ ਹੁੰਦੇ ਸਾਧੂ ਜਨਮ ਮਰਨ ਦੇ ਚੱਕਰਾਂ ਤੋਂ, ਦੁਨੀਆ ਤਾਰਨ ਖਾਤਰ। ਮਹਿਮਾ ਭੇਦ ਨ ਜਾਣੇ ਚੋਰ ਨਿਰਾਲੇ ਸੰਤਾਂ ਦੇ, ਮਹਿਮਾ ਭੇਦ ਨ ਜਾਣੇ ਚੋਰ ਨਿਰਾਲੇ ਸੰਤਾਂ ਦੇ, ਸੱਚਾ ਮਾਰਗ ਜਾਂਦੇ, ਸੱਚਾ ਮਾਰਗ। ਜ਼ਖਮਾਂ ਦੀ ਮਲ੍ਹਮ ਬਣਾ, ਜ਼ਖਮਾਂ ਦੀ ਮਲ੍ਹਮ ਬਣਾ, ਹੋ ਗਿਆ ਲਹੂ ਲੋ ਬਖਸ਼ ਗੁਨਾਹਾਂ ਨੂੰ, ਸਤਿਗੁਰ ਬਦਲ ਦਿਓ ਤਕਦੀਰਾਂ। ਲੋ ਬਖਸ਼ ਗੁਨਾਹਾਂ ਨੂੰ, ਸਤਿਗੁਰ ਬਦਲ ਦਿਓ ਤਕਦੀਰਾਂ। ਗੁਨਾਹਾਂ ਨੂੰ ਸਤਿਗੁਰ ਬਦਲ ਦਿਓ ਤਕਦੀਰਾਂ, ਲਓ ਬਖਸ਼ ਗੁਨਾਹਾਂ ਨੂੰ, ਸਤਿਗੁਰ ਬਦਲ ਦਿਓ ਤਕਦੀਰਾਂ, ਸਤਿਗੁਰ ਬਦਲ ਦਿਓ ਤਕਦੀਰਾਂ, ਸਤਿਗੁਰ ਬਦਲ ਦਿਓ ਤਕਦੀਰਾਂ।
ਵਾਹਿਗੁਰੂ ਵਾਹਿਗੁਰੂ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ। ਸੰਤਾਂ ਮਹਾਂਪੁਰਸ਼ਾਂ ਦੇ ਤਪ ਸਥਾਨ ਤੇ ਦੇਵਤਿਆਂ ਦੀ ਤਰ੍ਹਾਂ ਸਮਾਧੀਆਂ ਲਾ ਕੇ ਆਪ ਸਿਰ ਤੋਂ ਬੈਠੇ ਹੋ, ਆਪਣੀਆਂ ਆਪਣੀਆਂ ਭਾਵਨਾਵਾਂ ਲੈ ਕੇ ਆਏ ਹੋ। ਆਓ ਗੁਰੂ ਬਖਸ਼ੀ ਫਤਿਹ ਦੀ ਸਾਂਝ ਪਾਈਏ ਜੀ। ਇੱਕ ਵਾਰ ਵਾਹਿਗੁਰੂ ਬੁਲਾਵਾਂਗੇ, ਦੋ ਵਾਰ ਵਾਹਿਗੁਰੂ ਦੇ ਨਾਮ ਦੀ ਬੰਦਗੀ ਹੋਣੀ ਹੈ।
ਲਓ ਬਖਸ਼ ਗੁਨਾਹਾਂ ਨੂੰ, ਸਤਿਗੁਰ ਬਦਲ ਦਿਓ ਤਕਦੀਰਾਂ। ਲਓ ਬਖਸ਼ ਗੁਨਾਹਾਂ ਨੂੰ, ਸਤਿਗੁਰ ਬਦਲ ਦਿਓ ਤਕਦੀਰਾਂ। ਹਰ ਦਲ ਵਿੱਚ ਸਤਿਗੁਰ ਦੇ ਕਰ ਰਾਜਾ ਪੱਲੇ ਬੰਨ ਲਿਆ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਉਂਦਾ ਜਾਂਦੀਆਂ ਜੱਗ ਜਹਾਨ ਉੱਤੇ ਜਿਸ ਕੌਮ ਮਰਦਾ ਝੱਲ ਪੈ ਜਾਏ, ਮੁੱਲ ਪੈਂਦਾ ਕੁਰਬਾਨੀ ਦਾ, ਜਾਂ ਅੱਜ ਕਰੇ ਭਾਵੇਂ ਕੱਲ ਪੈ ਜਾਵੇ। ਉਹਨਾਂ ਮਹਾਨ ਗੁਰੂ ਨੇ ਕਹਿੰਦੇ ਪਰੋਪਕਾਰ ਸਦਕਾ ਅੱਜ ਅਸੀਂ ਇਹ ਥਾਂ ਥਾਂ ਤੇ ਗੁਰਮਤਿ ਦਾ ਪ੍ਰਚਾਰ ਕਰ ਰਹੀਆਂ ਸੰਗਤਾਂ ਤੇ ਅੱਜ ਇਹ ਧਰਤੀ ਭਾਗਾਂ ਵਾਲੀ ਜਿੱਥੇ ਕਬੀਰ ਸੋਈ ਮੁਝ ਧੰਨ ਹੈ ਜਾਨੂੰ ਕਹੀਏ ਨਾਮ, ਦੇਹੀ ਕਿਸਮ ਆਪਣੀ ਸ਼ੁੱਧ ਰਹੋਗੇ ਬਰਾਨ। ਉਹ ਮਹਾਨ ਹੋ ਜਿਹਨਾਂ ਸਾਰੀ ਜ਼ਿੰਦਗੀ ਆਪਣਾ ਜੀਵਨ।
ਦੁੱਧ ਪੁੱਤ ਦੀਆਂ ਦਾਤਾਂ ਦੇ ਕੇ ਝੋਲੀ ਸਭ ਦੀ ਭਰ ਦੇ।
ਖਾਲੀ ਕੋਈ ਨਾ ਜਾਵੇ ਦਰ ਤੋਂ, ਦੁੱਖੜੇ ਸਭ ਦੇ ਹਰਦੇ।
ਦੁੱਧ ਪੁੱਤ ਦੀਆਂ ਦਾਤਾਂ ਦੇ ਕੇ ਝੋਲੀ ਸਭ ਦੀ ਭਰ ਦੇ।
ਖਾਲੀ ਕੋਈ ਨਾ ਜਾਵੇ ਦਰ ਤੋਂ, ਦੁੱਖੜੇ ਸਭ ਦੇ ਹਰਦੇ।
ਓ ਦੁੱਖ ਮਿਟ ਜਾਣ ਜ਼ਿੰਦਗੀ ਦੇ
ਸਾਰੇ।
ਧੰਨ ਬਾਬਾ
ਬੂਟਾ ਸਿੰਘ ਜੀ, ਤੇਰੇ ਚਰਨਾਂ ਤੋਂ ਜਾਵਾਂ ਬਲਿਹਾਰੇ।
ਧੰਨ ਬਾਬਾ ਬੂਟਾ ਸਿੰਘ ਜੀ। ਤੇਰੇ ਦਰ ਤੇ ਮਹਾਰਾਜੇ ਵੀ
ਧੰਨ ਬਾਬਾ ਬੂਟਾ ਸਿੰਘ ਜੀ।
ਭਾਵਨਾ ਲੈ ਕੇ ਜੋ ਵੀ ਦਰ ਤੇਰੇ ਤੇ ਆਇਆ।
ਸਿਮਰਨ ਦਾਤਾਂ ਦੇ ਕੇ ਬਾਬਾ ਭਾਗ ਉਸ ਨੂੰ ਲਾਇਆ।
ਸੱਚੀ ਭਾਵਨਾ ਲੈ ਕੇ ਜੋ ਵੀ ਦਰ ਤੇਰੇ ਤੇ ਆਇਆ।
ਸਿਮਰਨ ਦਾਤਾਂ ਦੇ ਕੇ ਬਾਬਾ ਭਾਗ ਉਸ ਕੇ ਦਰਸ਼ਨ ਤੁਸਾਂ ਦੇ ਦਰ ਦੇ ਮਨ ਬਾਂਛਤ ਫਲ ਪਾਉਂਦੇ।
ਤੇਰੇ ਦਰ ਤੇ ਮਹਾਰਾਜੇ ਵੀ ਆ ਕੇ ਸੀਸ ਨਿਵਾਉਂਦੇ।
ਕਰਕੇ ਦਰਸ਼ਨ ਤੁਸਾਂ ਦੇ ਦਰ ਦੇ ਮਨ ਬਾਂਛਤ
ਸੇਵਕਾਂ ਨੂੰ ਆਪ ਸਭੇ
ਤਾਰੇ।
ਧੰਨ ਬਾਬਾ ਬੂਟਾ
ਸਿੰਘ ਜੀ, ਤੇਰੇ ਚਰਨਾਂ
ਤੇਰੇ
ਚਰਨਾਂ ਤੋਂ ਜਾਵਾਂ ਬਲਿਹਾਰੇ।
ਧੰਨ ਬਾਬਾ ਬੂਟਾ ਸਿੰਘ ਜੀ।
ਖੁਦਾ ਤੇ ਹੋ ਗਿਆ ਜਿਹਨੂੰ ਉਹਨਾਂ ਨੂੰ ਪਈਆਂ ਗਲ ਵਿੱਚ ਪਾਟੀਆਂ ਲੀਰਾਂ, ਥਾਂ ਥਾਂ ਮੇਲੇ ਲੱਗਦੇ ਨੇ, ਭਾਵੇਂ ਖਸਮ ਜਗਾਉਣ ਜਗੀਰਾਂ। ਬੁੱਲ੍ਹੇ ਸ਼ਾਹ ਜੇ ਤੇ ਉਹਦੀ ਰਹਿਮਤ ਹੋ ਜੇ, ਪਤਾ ਦੇਵੇ ਤਕਦੀਰਾਂ। ਅੱਜ ਉਸ ਬਾਪੂ ਦੇ ਦਰ ਤੇ ਆ ਕੇ ਬੈਠੇ ਜੇ ਪਿਆਰਿਓ, ਜਿਹਦੇ ਦਰ ਤੇ ਦੁਨੀਆ ਦੇ ਸੰਸਾਰੀ ਲੋਕ ਖਾਲੀ ਝੋਲੀਆਂ ਲੈ ਕੇ ਆ ਰਹੇ ਆ।
ਤੇ ਇਸ ਦਰ ਤੋਂ ਭਰ ਕੇ ਤੇ ਲੋਕਾਂ ਦਾ ਮਾਣ ਤੇ ਸੁੱਖਾਂ ਦੀਆਂ ਦਾਤਾਂ ਲੈ ਕੇ ਜਾ ਰਹੇ ਆ। ਆਓ, ਸਮਾਂ ਸੀਮਤ ਹੈ, ਸਮਾਂ ਅੱਗੇ ਜਾਣ ਦੀ ਇਜਾਜ਼ਤ ਨਹੀਂ ਦਿੰਦਾ। ਫਿਰ ਕਿਤੇ ਸਮਾਂ ਮਿਲਿਆ ਸਾਂਝ ਪਾਵਾਂਗੇ। ਇੰਨੀ ਕੁ ਸੇਵਾ ਪ੍ਰਵਾਨ ਕਰਿਓ। ਮੈਂ ਸਿਕੰਦਰ ਸਾਹਿਬ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਕਿ ਇਹਨਾਂ ਬੜੇ ਪਿਆਰ ਨਾਲ ਸਮਾਂ ਦੇ ਕੇ ਨਵਾਜ਼ਿਆ, ਸਮੁੱਚੀ ਸੰਗਤ ਦਾ ਧੰਨਵਾਦ ਹੈ, ਮਹਾਂਪੁਰਖਾਂ ਦੇ ਸਥਾਨਾਂ ਦਾ ਧੰਨਵਾਦ ਹੈ। ਆਓ, ਇੰਨੀਆਂ ਕੁ ਬੇਨਤੀਆਂ ਕਰਿਓ ਪ੍ਰਵਾਨ। ਤੁਹਾਡਾ ਹੀ ਜਥਾ ਹੈ ਢਾਡੀ ਜਥਾ ਜਗਰੂਪ ਸਿੰਘ ਜੀ ਕਾਲੇ ਸਿੰਘ ਵਾਲੇ, ਹੁਣ ਇੱਧਰ ਕਰਦੇ ਚੱਲਦੇ ਰਸੀਲੇ ਵੀਰ ਸੰਤੋਖ ਸਿੰਘ ਜੀ ਰਮਾਣਾ, ਤਰੰਗੀ ਦੇ ਸਾਦਰ ਸਿੰਘ ਵੱਡੇ ਭਾਈ ਅਮਰੀਕ ਸਿੰਘ ਜੀ ਭਗਵਾਨਪੁਰ ਵਾਲੇ ਅਤੇ ਦਾਸ ਸਤਨਾਮ ਸਿੰਘ ਸੇਵਕ, ਪਿੰਡ ਸਰੀਰ, ਤਹਿਸੀਲ ਨਕੋਦਰ, ਜ਼ਿਲ੍ਹਾ ਜਲੰਧਰ। ਇੰਨਿਆਂ ਸ਼ਬਦਾਂ ਦੇ ਨਾਲ ਇਹਨਾਂ ਮਹਾਂਪੁਰਖਾਂ ਦੇ ਚਰਨਾਂ 'ਚ ਭਾਗੀ ਸੀ ਤੁਹਾਡੇ ਕੋਲ ਹੁਕਮਾਂ ਦਾ ਜਾਚਕ ਹਾਂ। ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ।
ਵਾਹਿਗੁਰੂ ਜੀ ਕਾ ਖਾਲਸਾ। ਰਾਮ ਸਿੰਘ ਜੀ ਸੇਵਕ ਸ੍ਰੀ ਵਾਲੇ ਢਾਡੀ ਜਥੇ ਦਾ, ਜਿਨ੍ਹਾਂ ਮੇਰਾ ਸਾਥ ਦਿੱਤਾ ਹੈ, ਸਾਡੇ ਨਗਰ ਦੇ ਭਾਈ ਸਾਹਿਬ ਭਾਈ ਸੰਤੋਖ ਸਿੰਘ ਜੀ ਮੋਹਾਲਵੀ, ਨਾਲ ਭਾਈ ਜਗਰੂਪ ਸਿੰਘ ਜੀ, ਜੋ ਕਿ ਮੇਰੇ ਨਾਲ ਕਾਫੀ ਸਮਾਂ ਕੁਸ਼ਤੀ ਵੀ ਕਰਦੇ ਰਹੇ। ਇਸ ਕਰਕੇ ਇਹਨਾਂ ਸਮੂਹ ਜਥੇ ਦਾ, ਤਰੰਗੀ ਮਾਸਟਰ ਦਾ, ਸਾਰੇ ਜਥੇ ਦਾ ਧੰਨਵਾਦ। ਗੁਰੂ ਬਾਬਾ ਜੀ ਕਿਰਪਾ ਕਰੇ, ਇਸੇ ਤਰ੍ਹਾਂ ਸਿੱਖ ਕੌਮ ਦੀ ਸੇਵਾ ਕਰਦੇ ਰਹਿਣ। ਹੁਣ ਤੁਹਾਡੇ ਸਾਹਮਣੇ ਕਵੀਸ਼ਰ ਜਥਾ ਗਿਆਨੀ ਹਰਦਿਆਲ ਸਿੰਘ ਜੀ ਨਿਹੰਗ ਸਿੰਘ, ਉਹ 10 ਮਿੰਟ ਵਾਸਤੇ ਹਾਜ਼ਰੀ ਭਰੇਗਾ। ਉਹਨਾਂ ਤੋਂ ਬਾਅਦ ਗਿਆਨੀ ਰਛਪਾਲ ਸਿੰਘ ਜੀ ਫਿਲੌਰ ਵਾਲੇ ਸਟੇਜ ਤੇ ਪਹੁੰਚਣ ਦੀ ਕਿਰਪਾਲਤਾ ਕਰਨ। ਉਹਨਾਂ ਤੋਂ ਬਾਅਦ ਗਿਆਨੀ ਮਲਕੀਤ ਸਿੰਘ ਜੀ ਚੰਦਨ ਖੋਸਾ, ਉਹ ਸਟੇਜ ਤੇ ਪਹੁੰਚਣ ਦੀ ਕਿਰਪਾਲਤਾ ਕਰਨ। ਆਏ ਜਥਿਆਂ ਤੋਂ ਜੀ ਆਇਆਂ, ਧੰਨਵਾਦ। ਬੇਨਤੀ ਹੈ ਕਿ ਕਈ ਵਾਰ ਮੇਰੇ ਮਨ 'ਚ ਮਹਿਸੂਸ ਹੁੰਦਾ, ਜਦੋਂ ਮੈਂ ਖੜ੍ਹ ਜਾਂਦਾ ਤੇ ਨਾਲ ਕਈ ਬੰਦੇ ਸੋਚਦੇ ਹੋਣੇ ਰਹਿਣਾ ਬੰਦਾ ਖੜ੍ਹ ਜਾਂਦਾ, ਪਰ ਸਾਧ ਸੰਗਤ ਜੀ ਮਜਬੂਰੀ ਹੈ, ਕਿਉਂਕਿ ਲਿਸਟ ਬੜੀ ਲੰਬੀ ਹੈ। ਮਨ ਕਰਦਾ ਕਿ ਘੰਟਾ ਘੰਟਾ ਢਾਡੀਆਂ ਨੂੰ ਦੇਈਏ, ਪਰ ਮਜਬੂਰੀ ਹੈ। ਇੱਥੇ ਹਾਜ਼ਰੀ ਮਹਾਂਪੁਰਖਾਂ ਦੇ ਚਰਨ। ਆਓ ਜੀ, ਕਵੀਸ਼ਰ ਜਥਾ 10 ਮਿੰਟ ਬਾਅਦ ਤੁਹਾਡੇ ਚਰਨਾਂ 'ਚ ਸੇਵਾ ਕਰੇਗਾ ਜੀ। ਉਸ ਤੋਂ ਬਾਅਦ ਗਿਆਨੀ ਰਛਪਾਲ ਸਿੰਘ ਜੀ ਤਿਆਰ ਰਹਿਣ, ਉਹਨਾਂ ਤੋਂ ਬਾਅਦ ਗਿਆਨੀ ਮਲਕੀਤ ਸਿੰਘ ਜੀ ਖੋਸਾ ਵੀ ਤਿਆਰ ਰਹਿਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ। ਸਾਡੇ ਤੋਂ ਪਹਿਲਾਂ ਸਿੱਖ ਕੌਮ ਦੇ ਮਹਾਨ ਕਵੀਸ਼ਰ ਢਾਡੀ ਸਿੰਘਾਂ ਨੇ ਥੋੜ੍ਹੇ ਥੋੜ੍ਹੇ ਸਮੇਂ ਦੇ ਵਿੱਚ ਆਪ ਜੀ ਨੂੰ ਇਤਿਹਾਸ ਦੇ ਨਾਲ ਜੋੜਿਆ। ਸਮਾਂ ਬੜਾ ਸੀਮਤ ਹੈ। ਆਓ ਮੈਂ ਸਮੇਂ ਦੇ ਵਿੱਚ ਰਹਿ ਕੇ ਆਪਣਾ ਸਮਾਂ, ਆਪਣੀ ਗੱਲ ਆਪ ਜੀ ਦੇ ਨਾਲ ਸਾਂਝੀ ਕਰ ਜਾਵਾਂ। ਗੱਲ ਕਰਨੀ ਹੈ ਧੰਨ
ਸਤਿਗੁਰ ਸੱਚੇ ਸਾਹਿਬ ਨੇ
ਲਿਖ ਕੇ ਜ਼ਫਰਨਾਮਾ ਸੀ ਦਿੱਲੀ ਤਖਤ ਪਹੁੰਚਾਇਆ।
ਓ ਜਿਸ ਦਾ ਹਾਲ ਇਸ ਤਰ੍ਹਾਂ ਲਿਖਿਆ ਔਰੰਗਜ਼ੇਬ ਨੂੰ।
ਸੱਚੇ ਸਾਹਿਬ ਨੇ ਲਿਖ ਕੇ ਸਾਰਾ ਹਾਲ ਸੁਣਾਇਆ।
ਆ ਝੂਠ ਦੀ ਰੂਹ ਤੇਰੀ ਤੇ ਜਿਸਮ ਵੀ ਤੇਰਾ ਝੂਠਾ ਏ।
ਝੂਠੀਆਂ ਕਸਮਾਂ ਖਾ ਕੇ ਅਨੰਦਪੁਰ ਕਿਲਾ ਛੁਡਾਇਆ।
ਫੁੱਟਿਆ ਤੀਰ ਮੇਰੇ ਨੇ ਸਾਰੇ ਖਾਨ ਜਗ ਤੇਰੇ ਨੂੰ।
ਖਾ ਖਾ ਕੇ ਲੋਟਣੀ ਧਰਤੀ ਤੇ ਪਛਤਾਇਆ।
ਮੁੰਡਾ ਸੂਰ
ਸੀ ਉਸਨੇ ਲੁੱਟ ਕੇ ਬਣੀ ਜਾਨ ਫੇਰ ਬਚਾਇਆ।
ਦੇ ਵਿੱਚ ਰਹਿਣਾ ਹਰ ਇੱਕ ਦਾ ਫਰਜ਼ ਬਣਦਾ ਹੈ। ਆਓ ਆਪਾਂ ਰੱਤੇ ਇਸ਼ਕ ਖੁਦਾਏ ਰੰਗ ਦੀਦਾਰ ਤੇ, ਜਿਨ੍ਹਾਂ ਨੇ ਰੱਬ ਦੇ ਨਾਲ ਇਸ਼ਕ ਕੀਤਾ, ਪਿਆਰ।
ਕੀਤਾ ਹਉ ਕੁਰਬਾਨੇ ਜਾਉ ਮਿਹਰਬਾਨਾ, ਹਉ ਕੁਰਬਾਨੇ ਤੇ ਲੈਣ ਜੋ ਤੇਰਾ ਨਾਮ, ਲੈਣ ਜੋ ਤੇਰਾ ਨਾਮ, ਤਿਨਾ ਕੇ ਸਤ ਕੁਰਬਾਨੇ ਜਾਓ। ਜਿਹੜੇ ਉਹਦਾ ਨਾਮ ਜਪਦੇ ਨੇ, ਬੰਦਗੀ ਕਰਦੇ ਨੇ, ਮਹਾਰਾਜ ਕਹਿੰਦਾ ਮੈਂ ਉਹਨਾਂ ਤੋਂ।
ਹਿੰਦੂ ਆਵੇ, ਜਿਹੜਾ ਮਰਜ਼ੀ ਧਰਮ ਦਾ, ਕਿਸੇ ਵੀ ਧਰਮ ਨਾਲ ਸੰਬੰਧ ਰੱਖਦਾ ਹੈ, ਇਹ ਇਸ ਦਰ ਤੇ ਜੋ ਵੀ ਆਉਂਦਾ ਹੈ, ਪਿਆਰ ਸਤਿਕਾਰ ਦੇ ਨਾਲ ਆਪਣੀਆਂ ਝੋਲੀਆਂ ਭਰ ਕੇ ਇਸ ਦਰ ਤੋਂ ਖੁਸ਼ੀ ਹੋ ਕੇ ਜਾਂਦਾ ਹੈ। ਸੋ ਸਾਧ ਸੰਗਤ ਜੀ, ਇੰਨੀ ਕੁ ਹਾਜ਼ਰੀ ਪ੍ਰਵਾਨ ਕਰਨੀ, ਕਿਉਂਕਿ ਇਸ ਵਾਸਤੇ ਸਾਧ ਸੰਗਤ ਜੀ, ਮਹਾਂਪੁਰਸ਼ਾਂ ਦੇ ਦਰ ਤੇ ਇਹ ਜਥਾ ਆਪ ਸੰਗਤਾਂ ਦੇ ਦਰਸ਼ਨ ਕਰਨ ਵਾਸਤੇ ਪਹੁੰਚਿਆ, ਸਤਿਗੁਰੂ ਦੀ ਕਿਰਪਾ ਕਰਨਾ, ਇੰਨੀ ਕੁ ਹਾਜ਼ਰੀ ਪ੍ਰਵਾਨ ਕਰਨੀ। ਸਾਰੀਆਂ ਸੰਗਤਾਂ ਦਾ, ਮਹਾਂਪੁਰਸ਼ਾਂ ਦਾ, ਸੰਗਤਾਂ ਦਾ, ਸੈਕਟਰੀ ਸਾਹਿਬ ਦਾ ਤੇ ਸਾਧ ਸੰਗਤ ਜੀ, ਸਮੁੱਚੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਬੋਲਦਿਆਂ ਕੋਲੋਂ ਇੱਕ ਨੂੰ ਬਹੁਤ ਗਲਤੀਆਂ ਹੋ ਜਾਂਦੀਆਂ ਨੇ। ਮਹਾਂਪੁਰਸ਼।
ਜੇ ਕੋ ਪ੍ਰੀਤਮ ਬਾਲੋ ਸਾਧ ਸੰਗ ਆਉ ਸ਼ੁਰਾ, ਜੇ ਕੋ ਜਨ ਬੰਦੇ ਮੇਰਾ ਸਾਥ ਲਾ ਕੇ ਸ਼ਬਦੀ ਪੜੈ, ਜਿਸ ਜਨ ਕੋ ਦਰਸ਼ਨ
ਨਾਨਕ ਤਾ ਕੈ ਬਲ ਬਲ ਜਾਸਾ ਮਹਾਨ। ਤੇ ਗੁਰਮਤਿ ਸਮਾਗਮ ਜੋ ਸਾਲਾਨਾ ਗੁਰਮਤਿ ਸਮਾਗਮ ਦੇ ਵਿੱਚ ਉਹ ਦਰਗਾਹੀ ਨੂੰ ਕਬੀਰ ਸੇਵਾ ਕੋ ਗੁਰ ਪੜੇ ਏਕ ਸੰਤ ਰਾਮ ਰਾਮ ਦਾਤਾ ਲੋਕ ਕੋ ਸੰਤ ਪਾਵੈ ਨਾਮ ਉਹ ਦਰਗਾਹੀ ਨੂੰ ਆਪ ਜਪੇ ਹੋਏ ਨਾ ਜਪਦਾ ਦੇ ਪ੍ਰਾਪਤ ਕਰਨ ਵਾਲੇ ਸੰਗਤਾਂ ਦੇ ਨਾਲ ਜੁੜ ਕੇ।